কি <laughs> শুভ <laughs> ਤੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ ਸਪੋਸਟ ਕਿ ਮੈਂ ਐਪਲੀਕੇਸ਼ਨ ਉਹਨਾਂ ਦੇ ਸਪਿਹਾਰ ਕਿ ਯੂ ਪੀ ਅਪੀਅਰਿੰਗ ਆਫਟਰ ਦੀ ਤਰਨ ਤਰਨ ਬਾਈ ਮੰਨ ਲਿਆ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਜੀ ਕਿ ਸਾਨੂੰ ਅਸੀਂ ਰਾਜਾ ਜੀ ਕੋਲੋਂ ਪੇਸ਼ ਹੋਏ ਹਾਂ ਜੀ ਪਰ ਰਾਜਾ ਜੀ ਨੇ ਤੁਹਾਨੂੰ ਕੋਈ ਅਥਾਰਟੀ ਲੈਟਰ ਦਿੱਤਾ ਅਥਾਰਟੀ ਲੈਟਰ ਸਰ ਹਸ ਸੱਚ ਦਿਸ ਇਜ਼ ਤੁਸੀਂ ਪੀਅਰ ਹੋ ਰਹੇ ਹੋ ਤੁਹਾਡਾ ਵੈਲਕਮ ਹੈ ਸਵਾਗਤ ਹੈ ਜੀ ਮੈਨੂੰ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਖਾਂ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਹੋਰ ਦੋ ਚਾਰ ਪਰਸਨ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਤੁਹਾਨੂੰ ਅਥੋਰਾਈਜ਼ ਕੀਤਾ ਅਥਾਰਟੀ ਲੈਟਰ ਸੇ ਮੈਂ ਦੇ ਦੇਣਾ ਪਲੀਜ਼ ਕਿ ਮੈਂ ਬਿਫੋਰ 5 ਪੀਐਮ ਤੁਹਾਨੂੰ ਸਬਮਿਟ ਕਰ ਦਿੰਦਾ ਸਰ ਬਿਫੋਰ 5 ਪੀਐਮ 5 ਪੀਐਮ ਜੀ ਕੀ ਰਿਪੋਰਟ ਲਿਆਂਦੀ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆਂਦਾ ਕੋਈ ਰਿਟਰਨ ਨਹੀਂ ਸਰ ਹਾਂ ਰਾਜਾ ਬਣ ਸਿੰਘ ਜੀ ਤਰੰਤਾਰਨ ਬਾਇਪੋ ਤੋਂ ਬਾਅਦ ਅਪੀਅਰ ਹੋਣਗੇ ਇਨ ਡਿਟੇਲ ਆਲ ਦਾ ਕੁਐਸਚਨਸ ਵਿਲ ਬੀ ਅਨਸਰਡ ਆਲ ਦਾ ਕੁਰੀਜ਼ ਆਲ ਦਾ ਕਨਸਰਨਸ ਵਿਲ ਬੀ ਅਟ੍ਰੈਸਟ ਆਫਟਰ ਦੀ ਤਰੰਤਾਰਨ ਬਾਇਪੋ ਤਰੰਤਾਰਨ ਬਾਇਪੋ ਜੀ ਹੁਣ ਅਥਾਰਟੀ ਲੈਟਰ ਸਰ ਬਿਕੋਜ਼ ਤੁਸੀਂ ਕਹਿ ਰਹੇ ਹੋ ਕਿ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਤਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਇਹ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੋਨੋ ਨਵੀਰ ਵੀ ਇੱਥੇ ਮਤਲਬ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਆ ਰਿਟੀ ਲੈਟਰ ਮੈਂ ਤੁਹਾਨੂੰ ਸਬਮਿਟ ਕਰ ਦਵਾਂਗਾ ਸਰ ਤੇ ਬਿਫੋਰ ਫਾਈ ਪੇਮੈਂਟ ਵਿਲ ਬੀ ਸਬਮਿਟਡ ਟੂ ਯੂ 3ਪੀਐਮ ਰਾਈਟ 10 3ਪੀਐਮ ਬਿਫੋਰ 3ਪੀਐਮ ਸਬਮਿਟ ਕਰ ਦਵਾਂਗੇ ਇਸ ਦੇ ਰਿਗਾਰਡਿੰਗ ਕੁਝ ਹੋਰ ਦੈਟਸ ਆਲ ਸਰ ਬਾਏ ਬਾਅਦ ਜੀ ਵੈਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਹੈ ਜੀ ਇੱਕ ਜਦੋਂ ਹੁਣ ਤਰਨਤਾਰਨ ਬਾਈਪੋਲ ਚ ਨਹੀਂ ਜਾਂ ਹੁਣ ਰਾਜਾ ਜੀ ਤਰਨਤਾਰਨ ਬਾਈਪੋਲ ਚ ਨੇ ਜੀ ਫਿਰ ਤਰਨਤਾਰਨ ਦੇ ਇਨਸਟਰਕਸ਼ਨਸ ਨੇ ਕੋਈ ਇਹ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੀ ਕੋਲ ਇਨਸਟਰਕਸ਼ਨ ਹੈ ਸਰ ਕਿ ਹੀ विल बी अपियरਿੰਗ ਆਫਟਰ ਹੀ ਤਰਨਤਾਰਨ ਬਾਈਪੋਲ ਐਸ ਆਫ ਨਾਊ ਵੇਅਰ ਹੀ ਇਜ਼ ਵੋਟ ਹੀ ਇਜ਼ ਡੂਇੰਗ ਆਈ ਡੋਨਟ ਨਾਉ ওকে ਜੀ ਹੂੰ ਇਕ ਥੈਂਕ ਯੂ ਰਾਈਟ ਸਰ ਥੈਂਕ ਯੂ ਮਿਹਰबानी ਸਰ ਜੀ ਲਈ ਤੁਸੀਂ ਯੂਆਰਡੀ ਅਥੋਰਾਈਜ਼ ਕਰ ਸਕਦੇ ਮੈਨੂੰ 3 ਵਜੇ ਮੈਨੂੰ ਅਥੋਰਾਈਜ਼ ਹੋ ਨੂੰ ਮੰਨੇ ਜਾਏਗਾ ਥੈਂਕ ਯੂ ਸੋ ਮਚ ਥੈਂਕ